ਜਿਸ ਤਰੀਕੇ ਨਾਲ ਸੱਜਣ ਵਾਲਾ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ ਰਾਊਜ਼ ਐਵਨਿਊ ਕੋਰਟ ਵੱਲੋਂ, ਕਿਵੇਂ ਦੇਖਦੇ ਹੋ?
ਮੈਂ ਸਮਝਣਾ ਅੱਜ ਦਾ ਦਿਨ ਪੰਜਾਬੀਆਂ ਸੇ ਬੜਾ ਹੀ ਸਹਾਰਾ ਦੇਣ ਵਾਲਾ ਦਿਨ ਹੈ। ਨਿਆਇਲੇ ਨੇ ਉੱਨੀ ਸੌ ਚੁਰਾਸੀ ਸਿੱਖ ਕਤਲੋ ਗਾਰਤ ਦੇ ਦੋਸ਼ੀ ਸੱਜਣ ਕੁਮਾਰ ਨੂੰ ਅੱਜ ਦੋਸ਼ੀ ਠਹਿਰਾਇਆ। ਸਰਸਵਤੀ ਵਿਹਾਰ ਦੇ ਦੋ ਸਿੱਖਾਂ ਦੇ ਕਤਲ ਦੇ ਮਾਮਲੇ 'ਚ ਸੱਜਣ ਕੁਮਾਰ ਨੂੰ ਅੱਜ ਰੋਹਤ ਐਵਨਿਊ ਕੋਰਟ ਨੇ ਦੋਸ਼ੀ ਕਰਾਰ ਦਿੱਤਾ। ਚਾਲੀ ਸਾਲ ਤੱਕ ਕਾਂਗਰਸ ਨਿਆਂ ਤੋਂ ਲੋਕਾਂ ਨੂੰ ਬੇਰੁਖਾ ਰੱਖਿਆ। ਚਾਲੀ ਸਾਲ ਕਾਂਗਰਸ ਉਹਨਾਂ ਕਾਤਿਲਾਂ ਦੇ ਨਾਲ ਖੜੀ ਰਹੀ। ਉੱਨੀ ਸੌ ਚੁਰਾਸੀ ਦੇ ਸਿੱਖ ਕਤਲੋ ਗਾਰਤ ਦੇ ਤੀਹ ਸਾਲਾਂ ਤੱਕ, ਦੋ ਹਜ਼ਾਰ ਚੌਦਾਂ ਤੱਕ ਥਾਣਿਓਂ ਪਰਚੇ ਟੂ ਕੋਰਟ ਨਹੀਂ ਹੋ ਪਾਏ। ਹਾਲਾਤ ਐਸੀ ਕਿ ਉੱਨੀ ਸੌ ਚੁਰਾਸੀ ਚ ਕਾਂਗਰਸ ਦੇ ਲੋਕਾਂ ਨੇ ਰਾਹੁਲ ਗਾਂਧੀ ਜੀ ਦੇ ਪਿਤਾ ਜੀ ਰਾਜੀਵ ਗਾਂਧੀ ਜੀ ਦੇ ਇਸ਼ਾਰਿਆਂ ਤੇ ਸਿੱਖਾਂ ਦੇ ਗਲਿਆਂ 'ਚ ਟਾਇਰ ਪਾ ਕੇ ਮਾਰਿਆ, ਜ਼ਿੰਦਾ ਜਲਾਇਆ, ਦੁਕਾਨਾਂ ਤੋੜਤੀਆਂ ਗਈਆਂ, ਜਲਾ ਦਿੱਤੀਆਂ ਗਈਆਂ। ਭਾਰਤ ਦੇ ਬਵੰਜਾ ਸ਼ਹਿਰਾਂ ਦੇ ਅੰਦਰ ਕਤਲੋ ਗਾਰਤ ਹੋਈ। ਕਤਲੋ ਗਾਰਤ ਕਰਨ ਵਾਲੇ ਕਾਂਗਰਸ ਦੇ ਨੇਤਾਵਾਂ ਨੂੰ ਕਾਂਗਰਸ ਪਾਰਟੀ ਨੇ ਮਹਾਮੰਡਿਤ ਕੀਤਾ। ਜਿਹੜਾ ਕਾਰਪੋਰੇਟਰ ਸੀ ਉਹਨੂੰ ਐਮਐਲਏ ਬਣਾਤਾ, ਜਿਹਨੇ ਜ਼ਿਆਦਾ ਸਿੱਖ ਮਾਰੇ ਸੀ ਉਹਨੂੰ ਐਮਪੀ ਬਣਾਤਾ, ਮੰਤਰੀ ਬਣਾਤਾ, ਮੁੱਖ ਮੰਤਰੀ ਬਣਾਤਾ। ਅੱਜ ਰਾਹੁਲ ਗਾਂਧੀ ਜੀ ਮੁਹੱਬਤ ਦੀ ਦੁਕਾਨ ਚਲਾ ਰਹੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹਨਾ, ਤੁਹਾਡੇ ਘਰ ਤੋਂ ਚੰਦ ਕਦਮਾਂ ਦੂਰੀ ਤੇ ਸਿੱਖ ਵਿਧਵਾ ਕਲੋਨੀਆਂ ਹੈ, ਕਦੀ ਉੱਥੇ ਹੋ ਕੇ ਆਓ। ਇਹ ਗਾਂਧੀ ਪਰਿਵਾਰ ਦੇ ਪਾਪ ਤੁਹਾਨੂੰ ਉੱਥੇ ਸਪਸ਼ਟ ਦਿਖਣਗੇ। ਮੈਂ ਲੜਕੀ ਹੂੰ, ਲੜ ਸਕਦੀ ਹੂੰ, ਇਹ ਕਹਿਣ ਵਾਲੀ ਪ੍ਰਿਯੰਕਾ ਜੀ, ਉਹਨਾਂ ਧੀਆਂ ਦਾ ਵੀ ਸੋਚੋ ਜਿਨ੍ਹਾਂ ਦੇ ਸੰਦੂਰ ਦਾ ਤਾਜ ਮਾਰ ਦਿੱਤਾ, ਜ਼ਿੰਦਾ ਜਲਾਤਾ ਕਾਂਗਰਸ ਦੇ ਲੋਕਾਂ ਨੇ, ਜਿਨ੍ਹਾਂ ਦੇ ਪੁੱਤ, ਜਵਾਨ ਪੁੱਤ, ਛੋਟੇ ਛੋਟੇ ਬੱਚੇ ਮਾਰ ਦਿੱਤੇ, ਗੁਰਦੁਆਰੇ ਸਾੜ ਦਿੱਤੇ। ਕਦੀ ਉਹਨਾਂ ਸੇ ਆਵਾਜ਼ ਉਠਾਈ ਜੇ? ਚਾਲੀ ਸਾਲ ਬਾਅਦ ਇਨਸਾਫ ਮਿਲਿਆ। ਦੇਰ ਹੈ ਪਰ ਅੰਧੇਰ ਨਹੀਂ। ਮੈਨੂੰ ਨਿਆਇਲੇ ਤੇ ਬਹੁਤ ਵਿਸ਼ਵਾਸ ਹੈ ਔਰ ਮੈਨੂੰ ਅਸੀਂ ਸਾਰਿਆਂ ਨੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਦੋ ਹਜ਼ਾਰ ਚੌਦਾਂ ਚ ਕਮਿਸ਼ਨ ਬਣਾਇਆ, ਇਨਸਾਫ ਦੀ ਸ਼ੁਰੂਆਤ ਕੀਤੀ, ਇਨਸਾਫ ਦੀ ਸ਼ੁਰੂਆਤ ਕੀਤੀ। ਹੋਰ ਵੀ ਅਜੇ ਲੋਕ ਨੇ, ਇੱਕ ਵੀ ਬੰਦਾ ਬਖਸ਼ਿਆ ਨਹੀਂ ਜਾਏਗਾ। ਨਰਿੰਦਰ ਮੋਦੀ ਜੀ ਦੀ ਕਮਿਟਮੈਂਟ ਹੈ, ਨਿਆਂ ਦਿਲਾਇਆ ਜਾਏਗਾ, ਨਿਆਂ ਦਿਲਾਇਆ ਜਾਏਗਾ। ਕਾਂਗਰਸ ਨੇ ਜਾਂਚ ਦੇ ਨਾਂ ਤੇ ਲੀਪਾ ਪੋਤੀ ਕਰਤੀ, ਕਲੀਨ ਚਿੱਟ ਆਪਣੇ ਆਪ ਨੂੰ ਦੇ ਲਈਆਂ। ਔਰ ਰਾਹੁਲ ਗਾਂਧੀ ਜੀ, ਤੁਹਾਡੇ ਪਿਤਾ ਜੀ ਰਾਜੀਵ ਗਾਂਧੀ ਜੀ ਨੇ ਰਾਮਲੀਲਾ ਮੈਦਾਨ 'ਚ ਖੜੇ ਹੋ ਕੇ ਕਿਹਾ, ਕਿ बड़ा पेड़ गिरता है तो धरती हिलती। ਯਾਨੀ ਤੁਸੀਂ ਸਿੱਖ ਕਤਲੋ ਗਾਰਤ ਨੂੰ, ਬਵੰਜਾ ਸ਼ਹਿਰਾਂ 'ਚ ਜਿੰਦਾ ਸਿੱਖਾਂ ਨੂੰ ਜਲਾਉਣ ਨੂੰ, ਵੋਟਰ ਲਿਸਟਾਂ ਫੜ ਕੇ ਸਿੱਖਾਂ ਨੂੰ ਘਰਾਂ 'ਚ ਕੱਢ ਕੱਢ ਕੇ ਮਾਰਨ ਨੂੰ ਜਾਇਜ਼ ਠਹਿਰਾਤਾ। ਸਿੱਖਾਂ ਦੇ ਕਤਲੋ ਗਾਰਤ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ। ਔਰ ਮੈਂ ਨਿਆਇਆਲੇ ਅੱਗੇ ਅਪੀਲ ਕਰਨਾ ਕਿ ਪੰਜਾਬੀ ਭਾਈਚਾਰੇ ਸੇ ਉੱਨੀ ਸੌ ਸੰਤਾਲੀ ਇੱਕ ਬਹੁਤ ਅਤਿਆਚਾਰ ਦਾ ਸਾਲ ਸੀ, ਅਸੀਂ ਉਹਨੂੰ ਭੁੱਲ ਨਹੀਂ ਸਕਦੇ। ਉਸ ਤੋਂ ਬਾਅਦ ਬਹੁਤ ਵੱਡੀ ਤਰਾਸਦੀ ਪੰਜਾਬੀ ਭਾਈਚਾਰੇ ਨਾਲ ਹੋਈ ਉੱਨੀ ਸੌ ਚੁਰਾਸੀ ਦੇ ਅੰਦਰ, ਚਾਹੇ ਦਿੱਲੀ ਹੋਵੇ ਜਾਂ ਪੰਜਾਬ ਹਿੰਦੁਸਤਾਨ ਦੇ ਬਵੰਜਾ ਸ਼ਹਿਰ ਹੋਣ, ਜਿਹੜਾ ਮੌਤ ਦਾ ਤਾਂਡਵ ਕਾਂਗਰਸ ਨੇ ਖੇਲਿਆ ਔਰ ਖੇਲਣ ਤੋਂ ਬਾਅਦ ਦੋਸ਼ੀਆਂ ਨੂੰ ਬਚਾਉਣ ਦਾ, ਪਾਲਣ ਦਾ, ਪੋਸ਼ਿਤ ਕਰਨ ਦਾ, ਮਹਾਮੰਡਿਤ ਕਰਨ ਦਾ ਪਾਪ ਕੀਤਾ, ਉਸ ਪਾਪ ਦੀਆਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ। ਅੱਜ ਉਹਨਾਂ ਪਰਿਵਾਰਾਂ ਨੂੰ ਨਿਆਂ ਮਿਲਣਾ ਸ਼ੁਰੂ ਹੋਇਆ, ਉਹਨਾਂ ਨੂੰ ਨੌਕਰੀਆਂ ਮਿਲਣੀਆਂ ਸ਼ੁਰੂ ਹੋਈਆਂ, ਘਰ ਮਿਲਣੇ ਸ਼ੁਰੂ ਹੋਏ, ਰਾਹਤ ਦਾ ਪੈਸਾ ਮਿਲਣਾ।